ਤੁਹਾਨੂੰ ਕਿਤਾਬ ਸਾਰਿਆਂ ਨੂੰ ਦਵਾਂਗਾ। ਮੈਂ ਇਸ ਹਸਪਤਾਲ ਦੀ ਲਾਇਬ੍ਰੇਰੀ ਵਾਸਤੇ ਵੀ ਪੰਜ ਕਿਤਾਬਾਂ ਛੱਡ ਕੇ ਜਾ ਰਿਹਾ। ਇੱਕ ਥੈਲੇਸੀਮੀਆ ਵਾਰਡ ਵਿੱਚ ਦਿੱਤੀ ਹੈ, ਤਾਂ ਉਹ ਤੁਸੀਂ ਆਪ ਪੜ੍ਹਨੀਆਂ ਨੇ। ਬਾਕੀ ਮੈਂ ਕੁਝ ਗੱਲਾਂ ਕਰਨੀਆਂ ਚਾਹੁੰਦਾ, ਪੋਇਮ ਵੀ ਪੜ੍ਹ ਕੇ ਸੁਣਾਵਾਂਗਾ। ਮੈਂ ਇਹ ਦੇਖਿਆ ਹੈ ਕਿ ਛੋਟੀ ਚੀਜ਼, ਛੋਟਾ ਉਪਰਾਲਾ ਵੀ ਵੱਡਾ ਬਣ ਜਾਂਦਾ ਹੈ ਜੇ ਉਹਨੂੰ ਢੰਗ ਨਾਲ ਕੀਤਾ ਜਾਏ। ਤਾਂ ਇਹ ਇਸ book ਦਾ ਅੱਜ ਆਗਾਜ਼ ਇੱਥੋਂ ਹੋਣਾ, ਜਿੱਥੇ ਪ੍ਰਵੀਨ ਨੇ ਆਪਣੀ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਲਾਇਆ, ਔਰ ਇੱਥੋਂ ਦੀ ਸੰਸਥਾ ਦੇ ਮੋਹਰੀ ਤੋਂ ਹੋਣਾ, ਇਹ ਇੱਕ ਆਪਣੀ ਮਿਸਾਲ ਹੈ। ਤੇ ਦੂਜਾ ਇਹ ਵੀ ਮੇਰੀ ਇਹ ਉਹਦਾ ਤੇ ਹੈ ਹੀ ਹੈ, ਜੋ ਉਹਨੇ ਕੀਤਾ ਉਹਨੂੰ ਤੁਸੀਂ ਰੈਕੋਗਨਾਈਜ਼ ਕਰ ਰਹੇ ਹੋ, ਉਹ ਮੈਂ ਫਿਰ ਗੱਲ ਕਰਦਾ। ਪਰ ਇਹ ਬਿਲਕੁਲ ਹੀ ਤੁੱਛ ਚੀਜ਼ ਸੀ, ਮੈਂ ਤਾਂ ਕੋਈ ਕਵੀ ਹੈ ਨਹੀਂ, ਪਰ ਜਿਸ ਢੰਗ ਨਾਲ ਤੁਸੀਂ ਇਹਨੂੰ ਰਿਲੀਜ਼ ਕਰੋਗੇ, ਇਹ ਵੱਡੀ ਬਣ ਗਈ। ਤਾਂ ਇਹਦੀ ਸ਼ਾਇਦ ਤੁਹਾਨੂੰ ਨਹੀਂ ਵਿਪਨ ਜੀ ਪਤਾ ਲੱਗਣਾ ਵੀ ਮੈਨੂੰ ਕਿੰਨਾ ਇਹਦਾ ਇੰਪੋਰਟੈਂਸ ਮਿਲੇਗੀ, ਕਿੰਨਾ ਇਹਦਾ ਇਮੇਜ ਇਸ ਕਿਤਾਬ ਦਾ ਵਧੇਗਾ ਜਦੋਂ ਤੁਹਾਡੇ ਹੱਥਾਂ ਰਾਹੀਂ ਅੱਜ ਇਹ ਰਿਲੀਜ਼ ਹੋਵੇਗੀ। ਮੈਂ ਉਸ ਦਿਨ ਪਬਲਿਕ ਰਿਲੀਜ਼ ਵਿੱਚ ਤੁਸੀਂ ਸੀਗੇ, ਉਹਦੇ ਬਾਅਦ ਬਾਰ ਵਾਲੇ ਕਰਨਾ ਚਾਹੁੰਦੇ ਸੀ, ਬਾਰ ਵਾਲਾ ਪ੍ਰੈਜ਼ੀਡੈਂਟ ਸੀ ਕਿ ਮੈਂ ਕਰ ਦਿੰਦਾ। ਮੇਰਾ ਦਿਮਾਗ ਸੀਗਾ ਵੀ I don't know ਜੇ ਇੱਥੇ ਹੈੱਡ the district and session ਜੱਜ ਹੈ, ਬਈ ਉਹ ਮੈਡਮ ਹੈਗੇ ਤਾਂ ਉਹਨਾਂ ਨਾਲ ਗੱਲ ਕਰਾਂ। ਮੈਂ ਉਹਨਾਂ ਨੂੰ ਪੁੱਛਿਆ, ਕਹਿੰਦੇ, "It would be my honour." ਤੇ ਐਵਰੀਬਾਡੀ ਵਾਜ਼ ਸਰਪ੍ਰਾਈਜ਼ਡ ਕਿ ਤੁਸੀਂ ਇੱਥੇ ਪ੍ਰੈਕਟਿਸ ਕਰਦੇ ਹੋ, ਸੈਸ਼ਨ ਜੱਜ ਨੇ ਤੁਹਾਡੀ ਜ਼ਾਤੀ ਕਿਤਾਬ ਰਿਲੀਜ਼ ਕਰਤੀ। ਮੈਂ ਕਿਹਾ, ਉਹਨਾਂ ਦੀ ਮਰਜ਼ੀ ਹੈ। Not only she released, she read out few poems out of it. ਤਾਂ ਉਹਨਾਂ ਨੇ ਐਪਰੀਸ਼ੀਏਟ ਕੀਤਾ ਔਰ ਕਿਹਾ ਵੀ ਇਹ ਪੜ੍ਹਨ ਵਾਲੀਆਂ ਨੇ। ਇਹ ਮੈਂ ਬਹੁਤ ਪੁਰਾਣੀ ਮੇਰਾ ਸੰਬੰਧ ਹੈ ਵਿਪਨ ਜੀ ਨਾਲ, ਸਿਰਫ ਪ੍ਰਵੀਨ ਦਾ ਨਹੀਂ, ਇਹ ਪੀੜ੍ਹੀ ਦਰ ਪੀੜ੍ਹੀ ਹੈ। ਮੈਂ ਇਹ ਮਾਣ ਨਾਲ ਕਹਿ ਸਕਦਾ ਕਿ ਇਹਨਾਂ ਦੇ ਪਿਤਾ ਜੀ ਨਾਲ, ਇਹਨਾਂ ਦੇ ਪਿਤਾ ਜੀ ਕਿ ਮੇਰੇ ਵੀ ਪਿਤਾ ਦੀ ਉਮਰ ਦੇ ਸੀ ਉਹ, ਪਰ ਮੇਰੀ ਉਹਨਾਂ ਨਾਲ ਦੋਸਤੀ ਸੀ। I used to love to be with him. He was a philosopher. ਬਹੁਤ ਕੁਝ ਸਿੱਖਿਆ ਵਾ। ਰੋਜ਼ ਹੀ ਬੰਦਾ ਕੋਈ ਨਾ ਕੋਈ ਚੀਜ਼ ਸਿੱਖਦਾ ਹੈ। ਜਿਹੜੀ ਸਾਰਿਆਂ ਨਾਲੋਂ ਵੱਡੀ ਚੀਜ਼ ਮੈਂ ਹੁਣ ਅੱਜ ਸਿੱਖੀ ਹੈ, ਗੁਰਬਾਣੀ ਵਿੱਚ ਵੀ ਉਹਦਾ ਜ਼ਿਕਰ ਹੈ। ਸਾਰੀਆਂ ਦਾਤਾਂ ਉਹ ਦਾਤਾਰ ਦੀਆਂ ਦਿੱਤੀਆਂ ਹੋਈਆਂ, ਸਾਡਾ ਕੰਮ ਸਿਰਫ ਸ਼ੁਕਰਾਨਾ ਕਰਨਾ ਹੈ। ਤਾਂ ਪ੍ਰਵੀਨ ਜੋ ਕੁਝ ਕਰ ਗਈ, ਉਹ ਤਾਂ ਸਾਰਿਆਂ ਵਾਸਤੇ ਕਰ ਗਈ, ਵੀ ਐਕਨੋਲਜ ਕੋਈ ਕੋਈ ਕਰਦਾ। ਤੁਸੀਂ ਸਰ ਉਹਨੂੰ ਐਕਨੋਲਜ ਕੀਤਾ ਹੈ, ਉਹਦੇ ਨਾਂ ਤੇ ਅਵਾਰਡ ਡੈਡੀਕੇਟ ਕੀਤਾ ਹੈ। ਅੱਜ ਇਹ ਫੰਕਸ਼ਨ ਉਹਦੀ ਯਾਦ ਵਿੱਚ ਮਨਾ ਰਹੇ ਹੋ, ਇਹ ਹਰ ਕੋਈ ਨਹੀਂ ਕਰ ਸਕਦਾ। ਮੈਂ ਤੁਹਾਡੇ ਤੋਂ ਸਿੱਖੀ ਗੱਲ। ਮੈਂ ਵੀ ਆਊਟਗੋਇੰਗ ਗੱਲ ਕਰ ਦਿੰਦਾ ਸੀ, ਕਿਸੇ ਨੇ ਕੋਈ ਮੇਰੇ ਵਾਸਤੇ ਕੀਤਾ, ਤਾਂ ਹੁਣ ਮੇਰੀ ਸੋਚ ਬਦਲੀ।
ਜਿਹੜਾ ਵੀ ਤੁਹਾਨੂੰ ਇੱਕ ਗਲਾਸ ਪਾਣੀ ਦਾ ਵੀ ਪਿਲਾਉਂਦਾ, ਤਾਂ ਉਹਨੂੰ ਮੈਂ ਇਹ ਕੋਸ਼ਿਸ਼ ਕਰਾਂਗਾ ਕਿ ਦੁੱਧ ਦਾ ਛੰਨਾ ਦੇਵਾਂ। ਸੋ ਕੰਮ ਕਰਨ ਨਾਲੋਂ ਮੇਰੇ ਖਿਆਲ ਅਕਨੌਲੇਜ ਕਰਨਾ ਜ਼ਿਆਦਾ ਇੰਪੋਰਟੈਂਟ ਹੁੰਦਾ। ਇਹ ਗੁਰਬਾਣੀ 'ਚ ਲਿਖਿਆ ਗਿਆ। ਤੇ ਉੱਥੇ ਸਾਰਿਆਂ ਨਾਲੋਂ ਘਟੀਆ ਕਿਹਾ ਗਿਆ ਹੈ, ਜੇ ਘਿਣਾਉਣਾ ਕਿਹਾ ਗਿਆ ਹੈ ਤਾਂ ਅਕ੍ਰਿਤਘਣ ਨੂੰ ਗੁਰਬਾਣੀ ਦੇ ਵਿੱਚ। ਅਕ੍ਰਿਤਘਣ ਉਹ ਹੁੰਦਾ ਜਿਹੜਾ ਕਿਸੇ ਦਾ ਕੀਤਾ ਜਾਣੇ ਨਾ। ਸੋ ਉਹ ਦੂਜੇ ਅਰਥਾਂ ਵਿੱਚ ਜੇ ਉਹਨੂੰ ਉਲਟਾ ਕੇ ਗੱਲ ਕਰੀਏ ਤਾਂ ਉਹਦਾ ਮਤਲਬ ਇਹ ਹੋ ਜਾਏਗਾ ਕਿ ਸ਼ੁਕਰਗੁਜ਼ਾਰ ਹੋਣਾ ਚਾਹੀਦਾ। ਸੋ ਇਹ ਤੁਹਾਡੇ ਤੋਂ ਸਿੱਖਿਆ, ਹਰ ਬੰਦੇ ਤੋਂ ਸਿੱਖਦਾ। ਹੋਰ ਵੀ ਕਰਾਂਗੇ ਕੋਸ਼ਿਸ਼। ਹੁਣ ਇਹ ਗੱਲ ਕਰੀਏ ਕਿਤਾਬ ਦੀ। ਇਹ ਕਿਤਾਬ ਮੈਨੂੰ ਨਹੀਂ ਸੀ ਪਤਾ ਵੀ ਮੈਂਡੇਟਰੀ ਹੁੰਦੀ ਹੈ। ਇਹਨਾਂ ਨੇ ਮੇਰੀ ਕਿਤਾਬ ਦੀ ਗੱਲ ਜਦੋਂ ਹੋਈ, ਕੋਈ ਵੀ ਕਾਮਯਾਬ ਬੰਦਾ ਹੁੰਦਾ ਹੈ, ਵੱਡਾ ਬੰਦਾ ਹੁੰਦਾ ਹੈ, ਜਿੱਥੇ ਉਹ ਪਹੁੰਚਦਾ ਹੈ, ਤਾਂ ਉਹਦੇ ਪਿੱਛੇ ਕਾਰਨ ਹੁੰਦਾ ਹੈ। ਜ਼ਰੂਰ ਉਹਦੀ ਲਾਈਫ ਤੇ ਬੋਲਾਂ ਨੂੰ ਧਿਆਨ ਨਾਲ ਸੁਣਨਾ ਚਾਹੀਦਾ ਤੇ ਸਮਝਣਾ ਚਾਹੀਦਾ। ਦੋ ਮੈਂ ਤੁਹਾਡੀ ਫੈਕਲਟੀ ਦਾ ਮੈਂਬਰ ਨਹੀਂ ਸੀ, ਪਰ ਵਿਪਨ ਜੀ was kind enough me to call me ਤੁਹਾਡੇ ਇੱਕ ਫੈਕਲਟੀ ਦੇ ਫੰਕਸ਼ਨ ਤੇ, ਜਿੱਥੇ ਤੁਸੀਂ ਆਨਰ ਕੀਤਾ ਸੰਜੀਵ ਅਰੋੜਾ ਜੀ। ਉਸ ਦਿਨ ਇੱਕ ਕਿਤਾਬ ਰਿਲੀਜ਼ ਕੀਤੀ ਡਾਕਟਰ ਵਾਂਡਰ ਤੇ ਡਾਕਟਰ ਦਲਜੀਤ ਸਿੰਘ ਦੀ ਜੁਆਇੰਟਲੀ ਰਿਟਨ। ਮੈਨੂੰ ਹੁਣ ਵੀ ਉਹ ਗੱਲ ਯਾਦ ਹੈ, ਸੁਨੀਲ ਮੁੰਜਾਲ ਜੀ ਦੀ ਪ੍ਰਧਾਨ ਸਨ ਉੱਥੇ। ਤਾਂ ਉਹ ਮੈਨੂੰ ਗੱਲ ਇਵੇਂ ਲੱਗੀ ਵੀ ਇਹ ਕਾਮਯਾਬ ਬੰਦਿਆਂ ਦੀ ਸੋਚ ਹੀ ਡਿਫਰੈਂਟ ਹੁੰਦੀ ਹੈ। ਉਹ ਕਹਿੰਦੇ ਹਰ ਕੋਈ ਆਪਣਾ ਕੰਮ ਤਾਂ ਕਰਦਾ ਹੀ ਹੈ, ਜੋ ਉਦੋਂ ਅੱਡ ਕਰਦਾ ਹੈ, ਜੇ ਤੁਹਾਨੂੰ ਯਾਦ ਹੋਵੇ ਤਾਂ these are the words he used. ਮੈਂ ਕਮਾਲ ਹੈ ਬਈ, ਡਾਕਟਰ ਸਾਹਿਬ ਤੇ ਇੰਨੇ ਵੱਡੇ ਡਾਕਟਰ ਨੇ, ਦਲਜੀਤ ਸਿੰਘ ਕਿਸ ਸਟੇਚਰ ਦਾ ਹੈ, ਪਰ ਉਹਨਾਂ ਨੇ ਟਾਈਮ ਚੋਂ ਕੱਢ ਕੇ ਤਾਂ ਇਹ ਕੀਤੀ। ਤਾਂ ਉਹਦੇ ਨਾਲ ਮੇਰੇ ਆਪਣੇ ਦਿਲ 'ਚ ਖਿਆਲ ਆਇਆ ਵੀ ਮੇਰੇ ਵੀ ਘਰੇ ਇੱਕ ਲਿਖੀ ਪਈ ਹੈ, ਤੇ ਮੈਂ ਵੀ ਕੋਈ ਚੰਗਾ ਹੀ ਕੰਮ ਕੀਤਾ ਹੈ। ਤੋ ਪੋਇਮ ਹੁਣ ਪੜ੍ਹਦੇ ਹਾਂ। ਤੇ ਛੋਟਾ ਬੇਟਾ ਵੀ ਆ ਗਿਆ, ਤੇ ਬਾਅਦ ਪਹਿਲਾਂ ਰਿਲੀਜ਼ ਕਰ ਲਾਂਗੇ, ਫਿਰ ਪੜ੍ਹਾਂਗੇ। ਪਰ ਇੱਕ ਗੱਲ ਮੈਂ ਸੁਣਾ ਕੇ ਫਿਰ ਬੈਠਦਾ, ਫਿਰ ਰਿਲੀਜ਼ ਕਰਨ ਤੋਂ ਬਾਅਦ ਤੁਹਾਨੂੰ ਜੇ ਸਮਾਂ ਹੋਇਆ ਤੁਹਾਡੇ ਕੋਲ ਤੇ ਸੁਣਾ ਦਾਂਗੇ ਇੱਕ ਦਿਨ। ਅੱਜ ਮੈਨੂੰ ਫੋਨ ਆਇਆ ਇੱਕ, ਕਿਉਂਕਿ ਮੈਂ ਦੱਸ ਰਿਹਾ ਸੀ, ਮੈਨੂੰ ਨਹੀਂ ਪਤਾ ਕਿ ਇੱਕ ਇਹ ਅਸੂਲ ਹੈਗਾ ਕਿ ਪਬਲਿਸ਼ਰ ਨੂੰ ਜਿਹੜੀ ਲੈਂਗੁਏਜ ਤੁਸੀਂ ਪਬਲਿਸ਼ ਕਰਦੇ ਹੋ, ਉਹਨੂੰ ਸਾਰੇ ਉਸ ਲੈਂਗੁਏਜ ਦੇ ਪੇਪਰਸ ਨੂੰ ਪੰਜ ਪੰਜ ਕਾਪੀਆਂ ਰਿਵਿਊ ਵਾਸਤੇ ਭੇਜਣੇ ਪੈਂਦੇ। ਉਹ ਸ਼ਾਇਦ ਉਹਨੇ ਭੇਜੀਆਂ, ਉਹਦਾ ਰਿਵਿਊ ਆਇਆ, ਮੈਂ ਦੋ ਅਖਬਾਰਾਂ 'ਚ ਪੜ੍ਹਿਆ, ਇੱਕ ਚੜ੍ਹਦੀ ਕਲਾ 'ਚ, ਇੱਕ ਅਜੀਤ ਅਖਬਾਰ 'ਚ। ਪੋਜ਼ਿਟਿਵ ਹੀ ਸੀਗਾ। ਤਾਂ ਉਹ ਤਾਂ ਵੈਸੇ ਡਰ ਵੀ ਹੁੰਦਾ, ਉਹ but they are very critical. ਤਾਂ ਉਹ ਰਿਵਿਊ ਤਾਂ ਆਇਆ ਚੜ੍ਹਦੀ ਕਲਾ 'ਚ, ਮੈਨੂੰ ਉਹਦਾ, ਕਿਉਂਕਿ ਫੋਨ ਵਗੈਰਾ ਤੁਹਾਡਾ ਸਾਰਾ ਵਿੱਚ ਲਿਖਿਆ ਹੋਇਆ ਹੈ, ਤਾਂ ਚੜ੍ਹਦੀ ਕਲਾ ਦੇ ਜਿਹੜੇ ਐਡੀਟਰ ਇਨ ਚੀਫ ਮਾਲਕ ਹੈਗੇ ਆ ਦਰਦੀ ਸਾਹਿਬ, ਉਹਨਾਂ ਨੇ ਮੈਨੂੰ ਫੋਨ ਕੀਤਾ।
ਕਹਿੰਦੇ, "ਸੋਬਤੀ ਜੀ, ਤੁਸੀਂ ਰਿਵਿਊ ਪੜ੍ਹ ਲਿਆ ਅੱਜ ਅਖਬਾਰ 'ਚ ਆਇਆ?" ਮੈਂ ਕਿਹਾ, "ਹਾਂਜੀ, ਪੜ੍ਹ ਲਿਆ, ਚੰਗਾ ਲਿਖਿਆ ਹੋਇਆ।" ਕਹਿੰਦਾ, "ਚੰਗਾ ਨਹੀਂ, ਉਹ 'ਚ ਇੱਕ ਗੱਲ ਰਹਿ ਗਈ ਜੀ।" ਮੈਂ ਕਿਹਾ, "ਕੀ?" ਕਹਿੰਦਾ, "ਹੁਣ ਉਹ ਮੈਂ ਲਿਖੂੰਗਾ, ਐਡੀਟਰ ਇਨ ਚੀਫ।" ਮੈਂ ਕਿਹਾ, "ਕੀ ਜੀ?" ਕਹਿੰਦਾ, "ਤੁਹਾਡੀ ਕਿਤਾਬ ਸਾਰੇ ਹਸਬੈਂਡਸ ਨੂੰ ਪੜ੍ਹਨੀ ਚਾਹੀਦੀ ਹੈ।" ਕਹਿੰਦਾ, "ਤੁਹਾਡੀ ਕਿਤਾਬ ਪੜ੍ਹਨ ਤੋਂ ਬਾਅਦ ਮੈਂ ਆਪਣੀ ਵਾਈਫ ਨੂੰ ਬਹੁਤ ਪਿਆਰ ਕਰਨ ਲੱਗ ਪਿਆ।" ਸੋ ਇਹਨੂੰ ਫਾਰਮਲੀ ਰਿਲੀਜ਼ ਕਰਦੇ ਹਾਂ, ਬਾਕੀ ਫਿਰ ਸੁਣਾਉਂਦੇ ਹਾਂ। ਸੋ ਇਹ I think it's more meant for the husband than